ਸਤਿ ਸ਼੍ਰੀ ਅਕਾਲ ਦੋਸਤੋ ਜਿਹੜੀ ਜਾਣਕਾਰੀ ਮੈਂ ਤੁਹਾਨੂੰ ਹੋਣ ਦੇਣ ਲੱਗਿਆ ਬਹੁਤ ਜ਼ਰੂਰੀ ਜਾਣਕਾਰੀ ਹੈ ਇਸ ਕਰਕੇ ਇਸ ਨੂੰ ਸੁਣ ਕੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜਿਹੜਾ ਕਿ ਜਿਆਦਾ ਤੋਂ ਜਿਆਦਾ ਲੋਕਾਂ ਤੱਕ ਪਹੁੰਚੇ ਪੱਤਰਕਾਰ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਇਸ ਟਾਪਿਕ ਦੇ ਉੱਤੇ ਇਸ ਨੂੰ ਸਮਝ ਕੇ ਵਕੀਲਾਂ ਨਾਲ ਕੰਸਲਟ ਕਰਕੇ ਇਹਦੀਆਂ ਵੱਧ ਤੋਂ ਵੱਧ ਵੀਡੀਓ ਬਾਣ ਜਿਹੜਾ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹ ਨਵੇਂ ਕਾਨੂੰਨ ਆਏ ਕੀ ਨੇ ਜਿਹੜਾ CrPC ਤੇ IPC ਨੂੰ ਹਟਾ ਕੇ ਮੋਦੀ ਤੇ ਅਮਿਤ ਸ਼ਾਹ ਜਿਹੜੇ ਕਾਨੂੰਨ ਲੈ ਕੇ ਆਏ ਨੇ ਇਹ ਬਹੁਤ ਹੀ ਖਤਰਨਾਕ ਕਾਨੂੰਨ ਨੇ ਲੋਕਾਂ ਨੂੰ ਰਾਮ ਮੰਦਰ ਦੇ ਮਗਰ ਲਗਾ ਕੇ 174 ਸੰਸਦਾਂ ਨੂੰ ਉਸ ਟਾਈਮ ਤੇ ਸੰਸਦ ਚੋਂ ਬਾਹਰ ਕੱਢ ਕੇ ਤੇ ਉਹ 2-4 ਘੰਟਿਆਂ ਦੇ ਅੰਦਰ ਇਹਨਾਂ ਨੇ ਇੱਕ ਚੱਕ ਕੇ ਕਾਨੂੰਨ ਪਾਸ ਕਰ ਦਿੱਤੇ ਨੇ ਇਹ ਕਾਨੂੰਨ ਐਡੇ ਕਿ ਖਤਰਨਾਕ ਨੇ ਕਿ ਲਾਲਾ ਜੀ ਤੁਸੀਂ ਇਹ ਨਾ ਸਮਝਿਓ ਵੀ ਇੱਥੇ ਦੁਕਾਨ ਤੇ ਬੈਠੇ ਤੁਹਾਨੂੰ ਕੁਝ ਨਹੀਂ ਹੁੰਦਾ ਇਹ ਜਦੋਂ ਇਹਨਾਂ ਨੂੰ ਸਮਝ ਲੱਗ ਗਈ ਨਾ ਉਹ ਪੁਲਿਸ ਡਿਪਾਰਟਮੈਂਟ ਨੂੰ ਵੀ ਇਹ ਕਾਨੂੰਨ ਹੈ ਕਿ ਅੱਜ ਇਹਦਾ ਤਾਂ ਕਰਕੇ ਨਹੀਂ ਆ ਰਿਹਾ ਕਿਉਂਕਿ ਹਜੇ ਪੜੇ ਜਾ ਰਹੇ ਨੇ ਕਾਨੂੰਨ ਨੂੰ ਜਦੋਂ ਇਹਨਾਂ ਨੂੰ ਸਮਝ ਲੱਗ ਗਈ ਤਾਂ ਇਹਨਾਂ ਨੇ ਇਹ ਫਰਤੀਆਂ ਦੇ ਕੋਲ ਨਾ ਗੈਂਗਸਟਰਾਂ ਕੋਲੋਂ ਨਹੀਂ ਆਇਆ ਕਰਦੇ ਫਿਰ ਉਹੀ ਹੋਇਆ ਕਰਨਾ ਜੋ ਹੋਣਾ ਹੈ ਠੀਕ ਹੈ ਨਾ ਕਿਉਂਕਿ ਕਹਿ ਨਹੀਂ ਸਕਦਾ ਮੈਂ ਵੀ ਬਰਚਾਲੀ ਕਰਾਣਾ ਚਾਹੁੰਦਾ ਤਾਂ ਕਰਕੇ ਇਸ ਚੀਜ਼ ਨੂੰ ਕਰਕੇ ਆਪਾਂ ਨੂੰ ਜਿਹੜੇ ਆਪੋਜੀਸ਼ਨ ਦੇ ਜਿਹੜੇ ਸੰਸਦ ਨੇ ਉਹਨਾਂ ਕੋਲੋਂ ਆਪਾਂ ਨੂੰ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਵਾਣੀ ਪੈਣੀ ਹੈ ਜਾਂ ਲੋਕਾਂ ਨੂੰ ਆਵਾਜ਼ ਚੱਕੜੀ ਬਣੀ ਹੈ ਵੱਧ ਤੋਂ ਵੱਧ ਮੀਡੀਆ ਤੇ ਆਊਗੀ ਤਾਂ ਕਿਉਂਕਿ ਇਹ ਚੀਜ਼ ਬਹੁਤ ਹੀ ਖਤਰਨਾਕ ਹੈ ਇਹਨੂੰ ਛੋਟਾ ਜਿਹਾ ਮੈਂ ਤੁਹਾਨੂੰ ਉਸ ਦੇ ਵਿੱਚ ਦੱਸ ਦਿੰਦਾ ਵੀ ਇਹ ਹੈ ਕਿ ਚੀਜ਼ਾਂ ਨੇ ਦੋ ਚਾਰ ਚੀਜ਼ਾਂ ਦੱਸੂਗਾ ਕਿਉਂਕਿ ਭਾੜਾ ਤਾਂ ਬਹੁਤ ਲੰਮਾ ਹੋ ਜਾਏਗਾ ਹੁਣ ਇਸ ਦੇ ਵਿੱਚ ਕੀ ਹੈ ਕਿ ਪਹਿਲਾਂ ਰਿਮਾਂਡ ਹੁੰਦੀ ਸੀ ਜਿਹੜੀ ਰਿਮਾਂਡ ਲਈਤੀ ਜਾਂਦੀ ਉਹ ਹੁੰਦੀ ਸੀ 15 ਦਿਨਾਂ ਦੀ ਉਹ 7 ਸਾਲ ਤੋਂ ਥੱਲੇ ਵਾਲੀ ਸਜ਼ਾ ਵਾਲੇ ਦੇ 15 ਦਿਨ ਦੀ ਪੁਲਿਸ ਰਿਮਾਂਡ ਲੈ ਸਕਦੀ ਹੈ ਹੁਣ 90 ਦਿਨ ਤੱਕ ਚਲੀ ਗਈ ਹੈ 90 ਦਿਨ ਤੱਕ ਰਿਮਾਂਡ ਲੈ ਸਕਦੇ ਨੇ ਪੁਲਿਸ ਵਾਲੇ ਨੰਬਰ 2 ਜਿਹੜਾ ਤੁਸੀਂ ਐਪਲੀਕੇਸ਼ਨ ਲੈ ਕੇ ਜਾਨਨੇ ਹੋ ਪਹਿਲਾਂ ਇੱਕ ਲਲਿਤਾ ਕੁਮਾਰੀ ਦੀ ਜੱਜਮੈਂਟ ਸੀਗੀ 1999 ਦੀ ਜੇਸੇ ਵਿੱਚ ਕਿਹਾ ਗਿਆ ਸੀ ਵੀ ਪੁਲਿਸ ਵਾਲਿਆਂ ਨੂੰ ਜਾਂਦਿਆਂ ਨੂੰ ਐਫਆਈਆਰ ਲੋਜ ਕਰਨੀ ਹੀ ਪੈਣੀ ਹੈ ਉਹ ਤੋਂ ਬਾਅਦ ਚ ਉਹ ਤਫਤੀਸ਼ ਕਰਨਗੇ ਠੀਕ ਹੈ ਜੀ ਤੇ ਤਫਤੀਸ਼ ਉਸ ਦੀ ਸਹੀ ਹੋਣੀ ਚਾਹੀਦੀ ਹੈ ਆਪਣੇ ਪੰਜਾਬ ਵਿੱਚ ਨਹੀਂ ਹੁੰਦਾ ਉਹ ਗੱਲ ਵੱਖਰੀ ਹੈ ਰਾਜਸਥਾਨ ਦੇ ਵਿੱਚ ਤੁਸੀਂ ਐਪਲੀਕੇਸ਼ਨ ਦੋ ਤੇ ਤਫਤੀਸ਼ ਬਾਅਦ ਚ ਹੁੰਦੀ ਸੀ ਪਹਿਲਾਂ ਐਫਆਈਆਰ ਹੁੰਦੀ ਸੀ ਪਰ ਹੁਣ ਉੱਥੇ ਵੀ ਬੰਦ ਹੋ ਗਈ ਹੈ ਕਿਉਂਕਿ ਉੱਥੇ ਸਿਰਫ ਐਪਲੀਕੇਸ਼ਨ ਜਾਂਦੀ ਹੈ ਪਹਿਲਾਂ ਤਫਤੀਸ਼ ਹੋਊਗੀ ਤਫਤੀਸ਼ ਕਰ ਸਕਦਾ 30 ਦਿਨ ਤੱਕ ਉਹ 30 ਦਿਨ ਸੀ ਤੱਕ ਤਫਤੀਸ਼ ਕਰਨਗੇ ਜੇ ਦੀ ਤਫਤੀਸ਼ ਚੱਲ ਰਹੀ ਹੈ ਬਦ ਐਫ ਆਈ ਆਰ ਲਾਗ ਕਰਨੀ ਨਾ ਕਰਨੀ ਇਹ ਆ ਗਈ ਪੁਲਿਸ ਦੇ ਹੱਥ ਦੇ ਵਿੱਚ ਹੁਣ ਤੀਸਰੀ ਚੀਜ਼ ਜਿਹੜੀ ਆਉਂਦੀ ਹੈ ਇਹਦੇ ਵਿੱਚ ਹੁਣ ਇੱਕ ਐਸਆਈ ਚੱਕ ਕੇ ਤੁਹਾਡੇ ਖਿਲਾਫ ਐਫ ਆਈ ਆਰ ਕੱਟ ਸਕਦਾ ਵੀ ਮੈਨੂੰ ਮੇਰੇ ਮੁਖਬਰ ਨੇ ਦੱਸਿਆ ਉਹ ਮੁਖਬਰ ਦਾ ਉਹਨੂੰ ਨਾਮ ਨਹੀਂ ਦੱਸ ਸਕਣਾ ਨਾ ਕੋਰਟ ਦੇ ਵਿੱਚ ਨਾ ਕਿਤੇ ਕਿਉਂਕਿ ਮੁਖਬਰ ਦਾ ਨਾਮ ਹਮੇਸ਼ਾ ਗੁਪਤ ਰੱਖਿਆ ਜਾਂਦਾ ਹੈ ਮੈਨੂੰ ਇੱਕ ਮੁਖਬਰ ਨੇ ਦੱਸਿਆ ਵੀ ਫਲਾਣੇ ਬੰਦੇ ਨੂੰ ਫੜ ਲਓ ਤੇ ਫਲਾਣੇ ਦੇ ਰੇਡ ਕਰ ਲਓ ਤੁਹਾਨੂੰ ਲੈਣ ਨੂੰ ਚੱਕ ਲੋ ਤੁਹਾਡੇ ਕੋਲ ਉੱਥੇ ਪੁੱਕੀ ਹਥਿਆਰ ਜਾਂ ਕੁਝ ਵੀ ਜੋ ਵੀ ਚੀਜ਼ ਹੈਗੀ ਚਟਾਪਟਾ ਜਾਂ ਕੁਝ ਵੀ ਉਹ ਤੁਹਾਨੂੰ ਮਿਲੇਗਾ ਤੁਹਾਡੇ ਉੱਤੇ ਸ਼ੱਕ ਦੇ ਆਧਾਰ ਦੇ ਉੱਤੇ ਬੰਦਾ ਐਫ ਆਈ ਆਰ ਲੋਜ ਕਰ ਦੂਗਾ ਤੁਸੀਂ ਬੈਠੇ ਤੁਹਾਨੂੰ ਪਤਾ ਵੀ ਨਹੀਂ ਹੋਣਾ ਤੇ ਆਊਗਾ ਤੁਹਾਨੂੰ ਚੱਕ ਕੇ ਲੈ ਜਾਊਗਾ ਤੇ 90 ਦਿਨ ਤੱਕ ਉਸਨੇ ਰਿਮਾਂਡ ਲੈ ਸਕਦਾ ਹੈ ਉਹ ਤੋਂ ਬਾਅਦ ਉਹਨੇ ਸਿਰਫ ਇੰਨਾ ਕਿ ਲਿਖ ਕੇ ਦੇਣਾ ਕਿ ਮੈਂ ਤਫਤੀਸ਼ ਕੀਤੀ ਸੀ ਉਹਦੇ ਵਿੱਚ ਕੁਝ ਨਹੀਂ ਮਿਲਿਆ ਮੈਨੂੰ ਤੇ ਐਫ ਆਈ ਆਰ ਨੂੰ ਰੱਦ ਕੀਤਾ ਜਾਵੇ ਤਤ ਤੁਸੀਂ ਪੁਲਿਸ ਵਾਲੇ ਦਾ ਕੁਝ ਵੀ ਨਹੀਂ ਵਿਗਾੜ ਸਕਦੇ ਇਹ ਪਾਵਰ ਦੇ ਦਿੱਤੀ ਗਈ ਆ ਪੁਲਿਸ ਨੂੰ ਵੀ ਤੁਸੀਂ ਉਹਦੀ ਕੰਪਲੇਂਟ ਵੀ ਨਹੀਂ ਕਰ ਸਕਦੇ ਵੀ ਇਹਨੇ ਗਲਤ ਐਫ ਆਈ ਆਰ ਕੀਤੀ ਹੈ ਖਤਮ ਕਰ ਦਿੱਤੀ ਉਹ ਕੰਮ ਘਾਣੀ ਸਮਝ ਲੱਗ ਰਹੀ ਹੈ ਤੁਹਾਨੂੰ ਮੈਂ ਕੀ ਕਹਿ ਰਿਹਾ ਹੁਣ ਇਥੇ ਔਰਤਾਂ ਦੇ ਉੱਤੇ ਇੱਕ ਕੇਸ ਦੱਸ ਦਿੰਨਾ ਵੀ ਕੀ ਚੀਜ਼ ਇੱਥੇ ਬਦਲੀ ਹੈ ਵੀ ਜੇ ਕੋਈ ਬੰਦਾ ਉਹ ਆਪਣੇ ਕਿਸੇ ਔਰਤ ਦੇ ਨਾਲ ਨੌਕਰੀ ਦੇਣ ਦੇ ਬਹਾਨੇ ਦੇ ਉੱਤੇ ਜਾਂ ਉਸ ਨੂੰ ਅ ਪ੍ਰੋਮੋਸ਼ਨ ਦੇਣ ਦੇ ਬਹਾਨੇ ਦੇ ਉੱਤੇ ਕੋਈ ਸਰੀਰਕ ਸੰਬੰਧ ਬਣਾ ਲੈਂਦਾ ਤੇ ਔਰਤ ਕੰਪਲੇਂਟ ਕਰਦੀ ਹੈ ਰੇਪ ਦੀ ਪਹਿਲਾਂ ਪੈ ਜਾਂਦੀ ਹੁੰਦੀ ਸੀ ਹੁਣ ਉਹ ਨਹੀਂ ਪੈਂਦੀ ਜੇ ਉਹਨੇ ਨੌਕਰੀ ਦੇ ਦਿੱਤੀ ਜਾਂ ਉਹਨੇ ਪ੍ਰਮੋਸ਼ਨ ਦੇ ਦਿੱਤੀ ਜਾਂ ਉਹਨੇ ਜਿਹੜਾ ਲਾਰਾ ਲਗਾਇਆ ਸੀ ਜੇ ਉਹਨੇ ਉਹ ਪੂਰਾ ਕਰ ਦਿੱਤਾ ਤਾਂ ਬੰਦੇ ਦੇ ਉੱਤੇ ਕੋਈ ਕੇਸ ਨਹੀਂ ਪੈਂਦਾ ਇਹ ਖੁੱਲੀ ਛੁੱਟ ਦੇ ਦਿੱਤੀ ਗਈ ਹੈ ਬੜ ਲਿਓ ਕਿਉਂਕਿ ਮੈਂ ਅੱਜ ਪੜ ਕੇ ਹੀ ਬੋਲ ਰਿਹਾ ਤਾਂ ਇਹ ਚੀਜ਼ਾਂ ਆ ਰਹੀਆਂ ਨੇ ਪਹਿਲਾਂ ਟੈਰਰਿਜ਼ਮ ਐਕਟ ਇੱਕ ਹੋਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਦੇਸ਼ਦਰੋਹ ਦਾ ਇਹਨਾਂ ਨੇ ਕਲਾ ਦਿੱਤਾ UAPA ਹੱਕ ਦਿੱਤਾ ਹੁਣ ਤਾਂ ਟੈਰਰਿਸਟ ਆ ਗਿਆ ਵੀ ਤੁਹਾਨੂੰ ਟੈਰਰਿਸਟ ਘੋਸ਼ਿਤ ਕਰਦਾ ਕੌਣ ਕਰ ਸਕਦਾ ਪਹਿਲਾਂ ਤੁਹਾਨੂੰ ਟੈਰਰਿਸਟ ਕੋ UAPA ਲੱਗਦਾ ਹੁੰਦਾ ਸੀ ਵੀ ਤੁਹਾਨੂੰ ਮੈਜਿਸਟ੍ਰੇਟ ਲਗਾ ਸਕਦਾ ਹੁੰਦਾ ਸੀ ਤੁਹਾਡੇ ਉੱਤੇ ਹੁਣ ਕੌਣ ਕਰ ਸਕਦਾ ਹੁਣ ਇੱਕ ASI ਕਹਿ ਸਕਦਾ ਤੁਹਾਨੂੰ ਇੱਕ ਟੈਰਰਿਸਟ ਉਹ ਤੁਹਾਡੇ ਉੱਤੇ ਟੈਰਰਿਸਟ ਦਾ ਲੇਬਲ ਲਗਾ ਸਕਦਾ ਹੈ ਉਹ ਤੋਂ ਬਾਅਦ ਚ ਤਫਤੀਸ਼ ਹੁੰਦੀ ਰਹੂਗੀ 90 ਦਿਨਾਂ ਲਈ ਤੁਹਾਨੂੰ ਰਿਮਾਂਡ ਚੱਕ ਲਿਆ ਜਾ ਸਕਦਾ ਤੇ ਇਹ ਚੀਜ਼ਾਂ ਬਹੁਤ ਖਤਰਨਾਕ ਨੇ ਹਜੇ ਤੱਕ ਇਹ ਕੰਮ ਸ਼ੁਰੂ ਨਹੀਂ ਹੋਇਆ ਕਿਉਂਕਿ ਪੁਲਿਸ ਵਾਲੇ ਵੀ ਹਜੇ ਟ੍ਰੇਨਿੰਗਾਂ ਦੇ ਵਿੱਚ ਨੇ ਉਹਨਾਂ ਨੂੰ ਹਜੇ ਤੱਕ ਪਤਾ ਨਹੀਂ ਲੱਗਿਆ ਜਿਹੜੀ ਜਿਹੜੀ ਜਗ੍ਹਾ ਤੇ ਪਤਾ ਲੱਗ ਰਿਹਾ ਉਹ ਜਗ੍ਹਾ ਦੇ ਉੱਤੇ ਇਹ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਇਹ ਬਹੁਤ ਹੀ ਖਤਰਨਾਕ ਆਮ ਮੰਡਲੀ ਆਜ਼ਾਦੀ ਤੋੜੀ ਬਿਲਕੁਲ ਨਹੀਂ ਰਹੀ ਵਕੀਲ ਸਾਹਿਬਾਂ ਨੂੰ ਫਰਕ ਨਹੀਂ ਪੈਂਦਾ ਪਰ ਮੇਰੇ ਹੱਥ ਜੋੜ ਕੇ ਵਕੀਲਾਂ ਨੂੰ ਉਹ ਗੁਜਾਰਿਸ਼ ਹੈ ਵੀ ਮਾੜਾ ਬੋਟਾ ਪ੍ਰੋਟੈਸਟ ਕਰ ਲੋ ਇੰਨੀ ਨਾ ਮਾਰ-ਭਾਰੋ ਆਮ ਬੰਦੇ ਦੇ ਉੱਤੇ ਕਿਉਂਕਿ ਇਹ ਚੀਜ਼ਾਂ ਤੁਹਾਡੇ ਉੱਤੇ ਵੀ ਲਾਗੂ ਹੁੰਦੀਆਂ ਨੇ ਵਕੀਲਾਂ ਨੂੰ ਇਸ ਕਰਕੇ ਜਿਆਦਾ ਫਰਕ ਨਹੀਂ ਪੈਂਦਾ ਕਿਉਂਕਿ ਆ ਸਾਰੇ ਕੇਸ ਲੜਨੇ ਤੇ ਤੁਸੀਂ ਵਕੀਲ ਨਾਲ ਹੀ ਨੇ ਅਗਲੇ ਦੀ ਫੀਸ ਖਰੀ ਹੈ ਚਾਹੇ ਤੁਹਾਡੇ ਨਾਲ ਜੋ ਮਰਜੀ ਹੁੰਦਾ ਤਾਂ ਇਸ ਕਰਕੇ ਵਕੀਲ ਖਾਂਤਰੇ ਸਿਰਫ ਕਲਕੱਤੇ ਵਾਲੇ ਵਕੀਲ ਨੇ ਜਿਹੜੇ ਇਸ ਉੱਤੇ ਉੱਤੇ ਪ੍ਰੋਟੈਸਟ ਕਰ ਰਹੇ ਨੇ ਜਦੋਂ ਕਾਨੂੰਨ ਬਣ ਰਿਹਾ ਸੀ ਡਰਾਫਟ ਦੇ ਵਿੱਚ ਸੀਗਾ ਉਸ ਟਾਈਮ ਤੇ ਵੀ ਪ੍ਰੋਟੈਸਟ ਕਰ ਸਕਦੇ ਸੀ ਪਰ ਕੋਈ ਬੋਲਿਆ ਨਹੀਂ ਉਦੋਂ ਕਾਕੇ ਚੋਣਾ ਦਾ ਬੇੜਾ ਸੀਗਾ ਲੈ ਕੇ ਉਸ ਟਾਈਮ ਦੇ ਉੱਤੇ ਆਏ ਸੀਗੇ ਵੀ ਇਹਦੇ ਮਗਰ ਕੋਈ ਜਿਆਦਾ ਚੱਲੇ ਨਾ ਤੇ ਹੋਰ ਚੀਜ਼ਾਂ ਕੀ ਨੇ ਇਦੋਂ ਉਹਤੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਵਈ ਆਫੈਂਸ ਕਿਸ ਕਿਸ ਤਰ੍ਹਾਂ ਦੇ ਹੈਗੇ ਨੇ ਹੁਣ ਇੱਕ ਹੋਰ ਹੋ ਜਾਂਦਾ ਵਈ ਤੁਸੀਂ ਇਹ ਕੋਆਪਰੇਟ ਨਹੀਂ ਕਰ ਰਿਹਾ ਜੀ ਪੁਲਿਸ ਦੇ ਨਾਲ ਤਾਂ ਕਰਕੇ ਸਾਨੂੰ ਚਾਹੀਦੀ ਹੈ ਹੁਣ ਕੋਆਪਰੇਟ ਨਹੀਂ ਕਰ ਰਿਹਾ ਤਾਂ ਕੀ ਮਤਲਬ ਹੁੰਦਾ ਵਈ ਤੁਹਾਨੂੰ ਫੜ ਲਿਆ ਵਈ ਭਰਾਵਾ ਤੂੰ ਆਜਾ ਤੂੰ ਆਹ ਕਤਲ ਕੀਤਾ ਹੈ ਹਥਿਆਰ ਨਹੀਂ ਬਰਾਮਦ ਕਰਵਾ ਰਿਹਾ ਜੀ ਇਹ ਤੂੰ ਕਤਲ ਕੀਤਾ ਨਹੀਂ ਤੂੰ ਕਿਥੋਂ ਹਥਿਆਰ ਬਰਾਮਦ ਕਰਾ ਦੇਗਾ ਇਹਨਾਂ 90 ਦਿਨਾਂ ਲਈ ਲੈ ਕੇ ਤਰ ਤੁਸੀਂ ਆਪਣੀ ਜਾਨ ਛਡਾਣ ਲਈ ਕਿਥੋਂ ਵੀ ਕੋਈ ਹਥਿਆਰ ਪ੍ਰੋਡਿਊਸ ਕਰ ਦਿੱਤਾ ਤਾਂ ਪੁਲਿਸ ਨਾਲ ਕੋਆਪਰੇਟ ਕੀ ਤੁਹਾਡਾ ਉਹ ਰਾਈਟ ਟੂ ਸਾਈਲੈਂਸ ਕਿੱਥੇ ਗਿਆ ਇਹ ਕਿ ਰਾਈਟ ਟੂ ਸਾਈਲੈਂਸ ਆਨ ਦਾ ਉਹਦੇ ਵਿੱਚ ਖਤਮ ਕਰ ਦਿੱਤਾ ਗਿਆ ਉਹ ਕੋਆਪਰੇਟ ਕਰੋ ਪੁਲਿਸ ਨਾਲ ਜੇ ਪੁਲਿਸ ਕਹਿੰਦੀ ਤੇਰੇ ਕੋਲ ਹਥਿਆਰ ਹੈਗਾ ਤਾਂ ਫੜਵਾ ਪਰ ਜਿੱਥੋਂ ਮਰਜ਼ੀ ਫੜਵਾਤੇ ਜੇ ਤੂੰ ਫੜਵਾ ਦਿੱਤਾ ਉਸ ਹਥਿਆਰ ਨੂੰ ਚੱਕ ਕੇ ਸਬੂਤ ਬਣਾ ਕੇ ਤੇਰੇ ਖਿਲਾਫ ਪਾ ਦਿੱਤਾ ਜਗਾ ਲਓ ਜੀ ਹਥਿਆਰ ਆ ਗਿਆ ਇਹ ਤੀਜਾ ਹੋ ਰਹੀਆਂ ਨੇ ਈ ਸੰਮਨ ਤੁਹਾਨੂੰ ਭੇਜਿਆ ਜਾ ਸਕਦਾ ਕਦੇ ਕੋਈ ਫੋਨ ਨੰਬਰ ਜਾਂ ਮੇਲ ਆਈ ਤੁਸੀਂ ਪਹਿਲਾਂ ਵਰਤਿਆ ਹੋਵੇ ਇਹਨਾਂ ਨੇ ਉਹਦੇ ਉੱਤੇ ਚੱਕ ਕੇ ਈ ਸੰਮਨ ਭੇਜ ਦੇਣਾ ਤਾਨੂੰ ਪਤਾ ਵੀ ਨਹੀਂ ਹੁਣ ਉਹ ਤੋਂ ਬਾਅਦ ਪਘੋੜਾ ਕੋਸ਼ਿਦ ਐਫ ਆਈ ਆਰ ਦਰਜ ਚੱਕ ਅੰਦਰ ਤੇ ਇਹਨਾਂ ਦੇ ਖਰਾਬ ਕੋਈ ਕੇਸ ਵੀ ਨਹੀਂ ਇਹ ਆਪੇ ਹੀ ਰਫਤਵਾ ਹੁਣ ਆਪੇ ਸਮਝ ਜਿਓ ਵੀ ਇਹ ਕਿਉਂ ਬਣਾਇਆ ਰਏ ਨੇ ਇਸ ਤਰ੍ਹਾਂ ਦੇ ਕਰੂਨ ਉਹ ਜਿਹੜਾ ਮੋਦੀ ਕਹਿੰਦਾ ਨਾ ਮੈਂ 20 ਸਾਲ ਹੋਰ ਰਾਜ ਕਰਨਾ ਉਹ ਕਰੂਗਾ ਭਰਾਵਾ ਅੱਜ ਦੀ ਤਰੀਕ ਦੇ ਵਿੱਚ ਆਪੋਜੀਸ਼ਨ ਵਾਲੇ ਨੇਤਾਵਾਂ ਨੂੰ ਨਹੀਂ ਪਤਾ ਪੰਜਵੇਂ ਛਤਵੇਂ ਪਾਸਾ ਵਾਲੇ ਤਾਂ ਤੁਸੀਂ ਨੇਤਾ ਬਣਾ ਦੇਨੇ ਹੋ ਤਾਂ ਉਹਨਾਂ ਨੂੰ ਵੀ ਨਹੀਂ ਪਤਾ ਲੋ ਕਿ ਇਹ ਹੈ ਕੀ ਚੀਜ਼ ਹੈ ਕਿੱਥੇ ਤੱਕ ਜਾਣੀ ਹੈ ਤਾਂ ਕਰਕੇ ਇਹਦੀ ਹਵਾ ਚੁੱਕੋ ਇਹਨੂੰ ਪੜੋ ਪਰ ਅਸਾਂਲੇ ਭਰਾਵਾਂ ਨੂੰ ਹੈਗੀ ਹੈ ਮੇਰੀ ਅਪੀਲ ਵੀ ਇਸ ਉੱਤੇ ਵੱਧ ਤੋਂ ਵੱਧ ਤੁਸੀਂ ਵਕੀਲਾਂ ਨਾਲ ਗੱਲ ਕਰਕੇ ਜਿਹੜੇ ਐਕਸਪਰਟਸ ਨੇ ਉਹਨਾਂ ਨਾਲ ਗੱਲ ਕਰਕੇ ਇਸ ਦੀਆਂ ਖਾਮੀਆਂ ਤੁਸੀਂ ਲੋਕਾਂ ਸਾਹਮਣੇ ਲੈ ਕੇ ਆਓ ਜਿਹੜਾ ਕਿ ਇਹ ਕਾਨੂੰਨ ਹੁਣ ਆ ਗਿਆ ਹੈ ਇੰਪਲੀਮੈਂਟ ਹੋ ਗਿਆ ਇੱਕ ਤਰੀਕ ਤੋਂ ਪਰ ਇਹ ਵਾਪਸ ਹੋਵੇ ਸੰਸਦ ਦੇ ਵਿੱਚ ਧੰਨਵਾਦ ਜੀ ਤੁਹਾਡਾ